ਦੁਧਾਰੂ ਪਸ਼ੂਆਂ ਦੀਆਂ ਭੇਦ ਭਰੇ ਹਾਲਾਤਾਂ ਦੇ ਵਿੱਚ ਹੋ ਰਹੀਆਂ ਨੇ ਲਗਾਤਾਰ ਮੌਤਾਂ। ਪਸ਼ੂ ਮਾਲਕਾਂ ਦੇ ਵੱਲੋਂ ਡਾਕਟਰਾਂ ਦੇ ਉੱਪਰ ਲਗਾਏ ਜਾ ਰਹੇ ਨੇ ਗੰਭੀਰ ਆਰੋਪ। ਉਹਨਾਂ ਨੇ ਕਿਹਾ ਕਿ ਸਹੀ ਸਮੇਂ ਦੇ ਉੱਤੇ ਡਾਕਟਰਾਂ ਦੇ ਵੱਲੋਂ ਨਹੀਂ ਦਿੱਤੀ ਗਈ ਵੈਕਸੀਨ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਇਕੇ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਕਈ ਦੁਧਾਰੂ ਪਸ਼ੂਆਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਦੱਸਦੇ ਕਿ ਪਿੰਡ ਦੇ ਵਿੱਚ ਦਹਿਸ਼ਤ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਪਸ਼ੂ ਮਾਲਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਬਣਿਆ ਹੋਇਆ, ਕਿਉਂਕਿ ਇਸ ਦੇ ਨਾਲ ਕਾਫੀ ਵੱਡਾ ਨੁਕਸਾਨ ਹੋ ਰਿਹਾ। ਤਾਂ ਪਸ਼ੂ ਮਾਲਕਾਂ ਦੇ ਵੱਲੋਂ ਡਾਕਟਰਾਂ ਦੇ ਉੱਤੇ ਗੰਭੀਰ ਆਰੋਪ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਡਾਕਟਰਾਂ ਦੇ ਵੱਲੋਂ ਜਿਹੜਾ ਸਹੀ ਸਮੇਂ ਦੇ ਉੱਤੇ ਪਸ਼ੂਆਂ ਨੂੰ ਵੈਕਸੀਨ ਨਹੀਂ ਦਿੱਤੀ ਜਾ ਰਹੀ, ਕਿਉਂਕਿ ਇਹ ਇੱਕ ਤਰ੍ਹਾਂ ਦਾ ਵਾਇਰਸ ਆ ਅਤੇ ਜਿਸ ਦੇ ਵੱਲੋਂ ਪਸ਼ੂਆਂ ਦੀ ਜਾਨ ਲਈ ਜਾ ਰਹੀ ਆ ਅਤੇ ਇਹ ਬਿਮਾਰੀ ਲਗਾਤਾਰ ਪਸ਼ੂਆਂ ਦੇ ਵਿੱਚ ਤੇਜ਼ੀ ਦੇ ਨਾਲ ਫੈਲ ਰਹੀ ਆ ਅਤੇ ਇਸ ਕਰਕੇ ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ।
ਹਾਂਜੀ, ਮੇਰਾ ਨਾਮ ਕੁਲਵੰਤ ਰਾਏ ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਸੰਗਤ। ਅੱਜ ਅਸੀਂ ਸਾਡੇ ਪਿੰਡ ਰਾਇਕੇ ਕਲਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮਤਲਬ ਅਣਜਾਣ ਬਿਮਾਰੀ ਦੇ ਨਾਲ ਪਸ਼ੂ ਲਗਾਤਾਰ ਮਰ ਰਹੇ ਹੈ, ਪਰ ਜਿਹੜਾ ਇੱਥੋਂ ਦਾ ਸਰਕਾਰੀ ਹਸਪਤਾਲ, ਉਹਦੇ ਵਿੱਚ ਇੱਕ ਡਾਕਟਰ ਹੈਗਾ ਮਨੀਸ਼ ਕੁਮਾਰ ਹੈ, ਕੋਈ ਹਰਿਆਣੇ ਤੋਂ ਲੱਗਿਆ ਹੋਇਆ ਇੱਥੇ। ਉਹ ਲਗਾਤਾਰ 8-9 ਮਹੀਨਿਆਂ ਤੋਂ ਅਸੀਂ ਦੇਖਦੇ ਹਾਂ ਵੀ ਇਸ ਹਸਪਤਾਲ ਦੇ ਵਿੱਚ ਹਜੇ ਤੱਕ ਹਾਜ਼ਰ ਨਹੀਂ ਹੋਇਆ। ਅੱਜ ਵੀ ਉਹਦਾ ਜਦੋਂ ਅਸੀਂ ਫੋਨ ਕਰਿਆ, ਕੱਲ੍ਹ ਉਹਨੂੰ ਫੋਨ ਕਰਿਆ, ਕੱਲ੍ਹ ਉਹ ਕਹਿੰਦਾ ਮੈਂ ਬਿਮਾਰ ਹਾਂ ਜਾਂ ਕਹਿੰਦਾ ਮੈਂ ਸੰਗਤ ਚੱਲਿਆ ਦਵਾਈ ਲੈਣ ਵਾਸਤੇ, ਇਹੋ ਜਿਹੇ ਟਾਲ ਮਟੋਲ ਕਰਦਾ ਤੇ ਸਾਡੀ ਉਹਨੇ ਗੱਲ ਨਹੀਂ ਸੁਣੀ। ਅੱਜ ਉਹ ਬਜਾਏ ਰਾਇਕੇ ਕਲਾਂ ਪਿੰਡ ਦੇ ਵਿੱਚ ਆਉਣ ਦੇ ਬਜਾਏ ਇੱਥੇ ਹੋਰ ਟੀਮਾਂ ਛੱਡਤੀਆਂ, ਆਪ ਉਹ ਜਿਹੜਾ ਰਾਇਕੇ ਖੁਰਦ ਦੇ ਵਿੱਚ ਵੈਕਸੀਨੇਸ਼ਨ ਕਰੀ ਜਾਂਦਾ ਹੈ। ਇਹ ਉਹ ਕਹਾਣੀ ਬਣ ਗਈ ਵੀ ਜਿਵੇਂ ਨੇੜੇ ਆਈ ਜੰਨ ਬੰਨੋ ਕੁੜੀ ਦੇ ਕੰਨ। ਅੱਜ ਜਿਹੜਾ ਵੈਕਸੀਨ ਦਾ ਕੋਈ ਮਕਸਦ ਨਹੀਂ ਬਣਦਾ, ਕਿਉਂਕਿ ਜਿਹੜੀ ਬਿਮਾਰੀ ਪਿੰਡ ਦੇ ਵਿੱਚ ਆਈ ਹੋਈ ਹੈ, ਇਸ ਵੈਕਸੀਨ ਨਾਲ ਇਹ ਖਤਮ ਨਹੀਂ ਹੋਣੀ। ਇਸ ਕਰਕੇ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇੱਥੋਂ ਦੇ ਡਾਕਟਰ ਨੂੰ ਜਿਹੜਾ ਮੌਕੇ ਤੇ ਮੌਜੂਦ ਹੋਵੇ ਤੇ ਜਿਹੜੀ ਪਿੰਡ ਦੇ ਵਿੱਚ ਬਿਮਾਰੀ ਪਈ ਹੋਈ ਹੈ, ਇਹਦਾ ਕੋਈ ਤਕੜੇ ਪ੍ਰਬੰਧ ਕਰਕੇ ਇਲਾਜ ਕੀਤਾ ਜਾਵੇ।
ਇੱਕ ਸਰ ਇਹਨਾਂ ਦੇ ਪਸ਼ੂ ਮਰੇ ਆ ਜਿਹੜੇ।
ਹਾਂ, ਇਹਨਾਂ ਦੀ ਗੱਲ
ਦੱਸੋ।
ਪਹਿਲਾਂ ਵੈਕਸੀਨ ਨਹੀਂ ਹੋਈ ਕਹਿੰਦੇ ਜੀ।
ਇੱਕ ਤਾਂ ਜੀ ਮੇਰਾ ਪਿੰਡ ਆ ਰਾਇਕੇ ਕਲਾਂ, ਨਾਮ ਜਸਮੋਹਨ ਸਿੰਘ ਆ ਮੇਰਾ ਜੀ। ਅਤੇ ਮੇਰੇ ਕੋਲੇ ਜਿਹੜਾ 7-8 ਪਸ਼ੂ ਸੀਗੇ, ਉਹਨਾਂ ਚੋਂ ਅੱਧੇ ਪਸ਼ੂ ਜਿਹੜੇ ਹੁਣ ਮਰ ਚੁੱਕੇ ਆ। ਉਹ ਕਾਰਨ ਸਿਰਫ ਇਹੀ ਆ ਵੀ ਟਾਈਮ ਸਿਰ ਜਿਹੜੀ ਵੈਕਸੀਨ ਨਹੀਂ ਹੋਈ। ਜਿਹੜੇ ਕਿ ਇੱਥੋਂ ਦੇ ਮੁਲਾਜ਼ਮ ਆ, ਉਹ ਨਾ ਟਾਈਮ ਸਿਰ ਵੈਕਸੀਨ ਕਰਨਾ ਕਰਕੇ ਮੇਰਾ ਵੀ ਨੁਕਸਾਨ ਹੋਇਆ, ਪਿੰਡ ਦਾ ਵੀ ਘੱਟੋ ਘੱਟ 1.5 ਕਰੋੜ ਦਾ ਨੁਕਸਾਨ ਹੋਇਆ। 125-30 ਪਸ਼ੂ ਮਰ ਚੁੱਕੇ ਇਹ ਤੋਂ ਪਹਿਲਾਂ ਤੇ ਮਰੀ ਜਾਂਦੇ ਆ, ਹਜੇ ਤਾਈਂ ਵੀ ਸਾਡੀ ਕੋਈ ਸੁਣਵਾਈ ਨਹੀਂ ਕਿਤੇ ਵੀ।
ਵੈਕਸੀਨ ਮੰਨ ਲਓ ਨੈਟ ਤੇ ਵੈਕਸੀਨ ਡਾਕਟਰ ਸਾਹਿਬ ਕਹਿੰਦੇ ਲੱਗੀ ਹੈ, ਪਰ ਬਿਰਲੇ ਟਾਵੇਂ 1 2 4 ਘਰਾਂ ਦੇ ਲੱਗੀ ਹੋ ਸਕਦੀ ਹੈ ਜੀ, ਬਾਕੀ ਸਾਰੇ ਪਿੰਡ 'ਚ ਨਹੀਂ ਲੱਗੀ ਜੀ।
ਹੁਣ ਬੋਲੋ।
ਇਹਦੀ ਵੀ ਝੋਟੀ ਵੀ
ਤੇ ਚੰਗੇ ਭਲੇ ਤਕੜੇ ਪਸ਼ੂ ਐ ਮਰੀ ਜਾਂਦੇ ਆ ਸਾਰੇ ਪਿੰਡ 'ਚ ਜੀ। ਸਾਡੇ ਵੀ ਇੱਕ ਝੋਟੀ ਮਰ ਗਈ ਕੱਲ।
ਇੱਕ ਮੇਰੇ ਕੋਲ ਸੀਗੀ ਝੋਟੀ 2.5 2.75 ਸਾਲ ਦੀ, ਮਹੀਨੇ ਕੁ ਦੀ ਗੱਭਣ ਸੀ, ਉਹ ਖੜੀ ਖੜੀ ਮਰ ਗਈ ਚਾਣਚੱਕ ਜੀ।